ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮਨਮੀਤ ਸਿੰਘ ਬਹੁਤ ਸਮਝਦਾਰ, ਸਾਊ ਤੇ ਕਮਾਊ ਲੜਕਾ ਹੋਣ ਦੇ ਬਾਵਜੂਦ ਵੀ ਚਰਨਜੀਤ ਨੂੰ ਆਪਣੇ ਪਤੀ ਮਨਮੀਤ ਸਿੰਘ ਤੋਂ ਤਲਾਕ ਲੈਣ ਦੀ ਕੀ ਨੌਬਤ ਆਈ ਸੀ। ਚਰਨਜੀਤ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ। ਬਹੁਤ ਲਾਡ ਪਿਆਰ ਨਾਲ ਉਸ ਨੂੰ ਪੁੱਤਾਂ ਵਾਂਗ ਪਾਲਿਆ ਗਿਆ ਸੀ। ਹੁਣ ਚਰਨਜੀਤ 25 ਸਾਲ ਦੀ ਹੋ ਚੁੱਕੀ ਸੀ। ਹਰ ਮਾਂ-ਬਾਪ ਦੀ ਤਰ੍ਹਾਂ ਚਰਨਜੀਤ ਦੇ ਪਿਤਾ ਬਲਕਾਰ ਸਿੰਘ ਤੇ ਮਾਤਾ ਅਮਰਜੀਤ ਨੂੰ ਵੀ ਆਪਣੀ ਧੀ ਜਵਾਨ ਹੁੰਦੀ ਦੇਖ ਕੇ ਉਸ ਨੂੰ ਵਿਆਹੁਣ ਦੀ ਚਿੰਤਾ ਹੋਣ ਲੱਗੀ। ਚਰਨਜੀਤ ਤੇ ਉਸ ਦੀ ਮਾਂ ਅਮਰਜੀਤ ਦੋਵਾਂ ਦਾ ਸੁਭਾਅ ਵਿੱਚ ਕੋਈ ਖਾਸ ਅੰਤਰ ਨਹੀਂ ਸੀ। ਦੋਵੇਂ ਬਹੁਤ ਅੜੀਅਲ, ਜਿੱਦੀ ਤੇ ਨਖਰਿਆਂ ਨਾਲ ਭਰੀਆਂ ਹੋਈਆਂ ਮਾਵਾਂ ਧੀਆਂ ਸਨ। ਬਲਕਾਰ ਸਿੰਘ ਚਾਹੁੰਦਾ ਸੀ ਕਿ ਉਸ ਦੀ ਧੀ 25 ਵਰ੍ਹਿਆਂ ਦੀ ਹੋ ਚੁੱਕੀ ਹੈ, ਜਲਦ ਤੋਂ ਜਲਦ ਉਸ ਲਈ ਕੋਈ ਚੰਗਾ ਘਰ ਵਰ ਲੱਭ ਕੇ ਉਸ ਦਾ ਵਿਆਹ ਕਰ ਦਈਏ। ਪਹਿਲੇ ਪਹਿਲ ਤਾਂ ਚਰਨਜੀਤ ਲਈ ਬਹੁਤ ਘਰਾਂ ਦੇ ਰਿਸ਼ਤੇ ਆਉਂਦੇ। ਚਰਨਜੀਤ ਬਹੁਤ ਸੋਹਣੀ ਸੁਨੱਖੀ ਜਵਾਨ ਕੁੜੀ ਸੀ, ਉੱਤੋਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਵੀ ਸੀ। ਇਸ ਕਰਕੇ ਚਰਨਜੀਤ ਤੇ ਉਸ ਦੀ ਮਾਂ ਜੋ ਵੀ ਰਿਸ਼ਤਾ ਆਉਂਦਾ, ਉਸ ਵਿੱਚ ਕੁਝ ਨਾ ਕੁਝ ਨੁਕਸ ਕੱਢ ਕੇ ਉਸ ਰਿਸ਼ਤੇ ਤੋਂ ਜਵਾਬ ਦੇ ਦਿੰਦੀਆਂ। ਕਦੇ ਚਰਨਜੀਤ ਕਹਿੰਦੀ ਮੈਨੂੰ ਲੜਕਾ ਪਸੰਦ ਨਹੀਂ, ਉਸ ਦਾ ਪਰਿਵਾਰ ਪਸੰਦ ਨਹੀਂ, ਉਸ ਦਾ ਘਰ-ਬਾਰ ਪਸੰਦ ਨਹੀਂ। ਕਦੇ ਕਹਿੰਦੀ ਉਹ ਘੱਟ ਪੜ੍ਹਿਆ ਲਿਖਿਆ, ਕਦੇ ਕਹਿੰਦੀ ਉਹ ਵਾਹੀਵਾਨ ਹੈ, ਮੈਨੂੰ ਪੜ੍ਹਿਆ ਲਿਖਿਆ ਨੌਕਰੀ ਕਰਦਾ ਹੋਇਆ ਲੜਕਾ ਚਾਹੀਦਾ ਹੈ। ਜੇਕਰ ਕਿਸੇ ਨੌਕਰੀ ਕਰਦੇ ਲੜਕੇ ਦਾ ਰਿਸ਼ਤਾ ਆਉਂਦਾ, ਉਹ ਕਹਿੰਦੀ ਉਸ ਦੀ ਤਨਖਾਹ ਘੱਟ ਹੈ, ਉਹ ਸੋਹਣਾ ਘੱਟ ਹੈ, ਉਸ ਦੀ ਜ਼ਮੀਨ ਘੱਟ ਹੈ। ਬਸ ਹਰ ਰਿਸ਼ਤੇ ਵਿੱਚ ਦੋਵੇਂ ਮਾਵਾਂ ਧੀਆਂ ਕੋਈ ਨਾ ਕੋਈ ਨੁਕਸ ਕੱਢ ਦਿੰਦੀਆਂ, ਰਿਸ਼ਤੇ ਤੋਂ ਜਵਾਬ ਦੇ ਦਿੰਦੀਆਂ। ਹਾਲਾਂਕਿ ਬਲਕਾਰ ਸਿੰਘ ਨੂੰ ਆਪਣੀ ਧੀ ਤੇ ਪਤਨੀ ਦੀਆਂ ਇਹ ਗੱਲਾਂ ਬਿਲਕੁਲ ਵੀ ਪਸੰਦ ਨਾ ਆਉਂਦੀਆਂ। ਕਈ ਵਾਰ ਤਾਂ ਉਹਨਾਂ ਦੇ ਘਰ ਵਿੱਚ ਇਸ ਮੁੱਦੇ ਤੇ ਬਹਿਸ ਵੀ ਹੁੰਦੀ, ਲੜਾਈ ਵੀ ਹੋ ਜਾਂਦੀ। ਆਖਿਰ ਇਕੱਲਾ ਬਲਕਾਰ ਸਿੰਘ ਕਰ ਵੀ ਕੀ ਸਕਦਾ ਸੀ? ਹੁਣ ਥੱਕ ਹਾਰ ਕੇ ਚੁੱਪ ਕਰਕੇ ਬੈਠ ਜਾਂਦਾ। ਫਿਰ ਜਦ ਉਸ ਨੂੰ ਚਿੰਤਾ ਹੁੰਦੀ, ਉਹਨਾਂ ਮਾਵਾਂ ਧੀਆਂ ਨੂੰ ਬਹੁਤ ਸਮਝਾਉਂਦਾ, ਪਰ ਉਹ ਦੋਵੇਂ ਕਿੱਥੋਂ ਸਮਝਣ ਵਾਲੀਆਂ ਸੀ। ਚਰਨਜੀਤ ਦੀ ਮਾਂ ਅਮਰਜੀਤ ਅੱਗੋਂ ਆਪਣੇ ਪਤੀ ਬਲਕਾਰ ਸਿੰਘ ਨੂੰ ਇਹ ਕਹਿ ਕੇ ਟਾਲ ਦਿੰਦੀ, ਕੋਈ ਗੱਲ ਨਹੀਂ, ਇਹ ਬੁੱਢੀ ਨਹੀਂ ਹੋ ਰਹੀ, ਮੇਰੀ ਧੀ ਸੋਹਣੀ ਸੁਨੱਖੀ ਜਵਾਨ ਹੈ, ਇਸ ਵਿੱਚ ਕੋਈ ਕਮੀ ਨਹੀਂ, ਮੇਰੀ ਧੀ ਨੂੰ ਕੋਈ ਰਿਸ਼ਤਿਆਂ ਦੀ ਘਾਟ ਹੈ। ਇਹ ਸੁਣ ਕੇ ਬਲਕਾਰ ਸਿੰਘ ਹਮੇਸ਼ਾ ਦੀ ਤਰ੍ਹਾਂ ਚੁੱਪ ਕਰ ਜਾਂਦਾ, ਕਿਉਂਕਿ ਚੁੱਪ ਹੋਣ ਤੋਂ ਸਿਵਾਏ ਉਸ ਕੋਲ ਕੋਈ ਹੋਰ ਰਸਤਾ ਨਹੀਂ ਸੀ। ਬਲਕਾਰ ਸਿੰਘ ਨੂੰ ਆਪਣੀ ਧੀ ਨੂੰ ਲੈ ਕੇ ਬਹੁਤ ਚਿੰਤਾ ਵੱਧਦੀ ਰਹਿੰਦੀ, ਕਿਉਂਕਿ ਅਮਰਜੀਤ ਵੀ ਕਾਫੀ ਬਿਮਾਰ ਰਹਿੰਦੀ ਸੀ। ਇੱਕ ਦਿਨ ਉਸ ਦੀ ਮਾਂ ਬਿਮਾਰੀ ਨਾਲ ਜੂਝਦੀ ਹੋਈ ਇਸ ਦੁਨੀਆ ਤੋਂ ਚਲੀ ਗਈ। ਹੁਣ ਬਲਕਾਰ ਸਿੰਘ ਦੇ ਜਿਵੇਂ ਸਿਰ ਤੇ ਚਿੰਤਾਵਾਂ ਦਾ ਪਹਾੜ ਡਿੱਗ ਪਿਆ ਹੋਵੇ। ਉੱਪਰੋਂ ਉਸ ਦੀ ਧੀ ਚਰਨਜੀਤ ਦੀ ਵੀ ਉਮਰ 35 ਸਾਲ ਹੋ ਚੁੱਕੀ ਸੀ। ਹੁਣ ਚਰਨਜੀਤ ਲਈ ਇੱਕ ਰਿਸ਼ਤਾ ਆਇਆ। ਲੜਕਾ ਸੋਹਣਾ, ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਵੀ ਸੀ। ਉਹ ਨੌਕਰੀ ਤੇ ਵੀ ਲੱਗਾ ਹੋਇਆ ਸੀ, ਪਰ ਉਸ ਦੀ ਤਨਖਾਹ ਘੱਟ ਸੀ। ਚਰਨਜੀਤ ਨੂੰ ਇਹ ਰਿਸ਼ਤਾ ਪਸੰਦ ਨਹੀਂ ਸੀ, ਕਿਉਂਕਿ ਉਸ ਲੜਕੇ ਦੀ ਤਨਖਾਹ ਘੱਟ ਸੀ। ਬਾਕੀ ਸਭ ਗੱਲਾਂ ਤਾਂ ਪੂਰੀਆਂ ਸੀ। ਉੱਪਰੋਂ ਲੜਕੇ ਦੀ ਫੈਮਿਲੀ ਜੁਆਇੰਟ ਫੈਮਿਲੀ ਸੀ। ਪਰ ਬਲਕਾਰ ਸਿੰਘ ਨੇ ਆਪਣੀ ਧੀ ਨੂੰ ਬਹੁਤ ਜ਼ਿਆਦਾ ਸਮਝਾਉਣ ਬੁਝਾਉਣ ਤੋਂ ਬਾਅਦ ਉਸਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਨਾਲੇ ਉਸਨੇ ਆਪਣੀਆਂ ਸਹੇਲੀਆਂ ਨੂੰ ਵੀ ਇਸ ਰਿਸ਼ਤੇ ਬਾਰੇ ਗੱਲ ਕੀਤੀ। ਉਸ ਦੀਆਂ ਸਹੇਲੀਆਂ ਨੇ ਉਸ ਨੂੰ ਸਲਾਹ ਦਿੱਤੀ ਕਿ ਤੈਨੂੰ ਹੁਣ ਵਿਆਹ ਕਰਾ ਲੈਣਾ ਚਾਹੀਦਾ, ਕਿਉਂਕਿ ਤੇਰੀ ਏਜ ਹੋ ਚੁੱਕੀ ਹੈ। ਇਸ ਤੋਂ ਬਾਅਦ ਵਿਆਹ ਕਰਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ, ਘਰ ਬਾਰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਵੇਗਾ, ਬੱਚਿਆਂ ਨੂੰ ਸਾਂਭਣਾ ਬਹੁਤ ਮੁਸ਼ਕਲ ਹੋ ਜਾਵੇਗਾ। ਆਪਣੇ ਪਿਤਾ ਤੇ ਆਪਣੀਆਂ ਸਹੇਲੀਆਂ ਦੀ ਗੱਲ ਮੰਨ ਕੇ ਚਰਨਜੀਤ ਨੇ ਵਿਆਹ ਲਈ ਹਾਂ ਕਰ ਦਿੱਤੀ। ਬਲਕਾਰ ਸਿੰਘ ਨੇ ਵੀ ਪੂਰੀਆਂ ਰੀਝਾਂ ਸੱਧਰਾਂ ਨਾਲ ਆਪਣੀ ਧੀ ਚਰਨਜੀਤ ਕੌਰ ਦਾ ਵਿਆਹ ਕੀਤਾ। ਆਪਣੀ ਚਰਨਜੀਤ ਧੀ ਦਾ ਨਿਰਮਲ ਸਿੰਘ ਨਾਲ ਵਿਆਹ ਕਰ ਦਿੱਤਾ। ਪਰ ਚਰਨਜੀਤ ਆਪਣੇ ਸੁਭਾਅ ਤੋਂ ਮਜਬੂਰ ਸੀ। ਉਸ ਨੂੰ ਨਾ ਜੁਆਇੰਟ ਫੈਮਿਲੀ ਪਸੰਦ ਸੀ, ਕਿਉਂਕਿ ਉਹ ਚਾਹੁੰਦੀ ਸੀ ਘਰ-ਬਾਰ ਤੇ ਨਿਰਮਲ ਦੀ ਸਾਰੀ ਤਨਖਾਹ ਉਸਦੇ ਹੱਥ ਵਿੱਚ ਹੋਵੇ। ਇੱਕ ਦੋ ਮਹੀਨੇ ਬੀਤਣ ਤੋਂ ਬਾਅਦ ਚਰਨਜੀਤ ਨੇ ਘਰ ਵਿੱਚ ਕਲੇਸ਼ ਪਾਉਣਾ ਸ਼ੁਰੂ ਕਰ ਦਿੱਤਾ। ਉਸਦੇ ਪਤੀ ਨਿਰਮਲ ਨੇ ਉਸਨੂੰ ਬਹੁਤ ਸਮਝਾਇਆ ਕਿ ਮੈਂ ਤੈਨੂੰ ਤੇਰੇ ਵਾਸਤੇ ਆਪਣੀ ਆਪ ਦੀ ਤਨਖਾਹ ਵਿੱਚੋਂ ਪੈਸੇ ਦਿੰਦਾ ਹਾਂ, ਜਿੰਨੇ ਹੋ ਸਕਦਾ ਹੈ ਮੈਂ ਦਿੰਦਾ ਹਾਂ, ਕਿਉਂਕਿ ਜਿੰਨੀ ਮੇਰੀ ਤਨਖਾਹ ਹੈ ਉਸ ਹਿਸਾਬ ਨਾਲ ਮੈਨੂੰ ਕੁਝ ਪੈਸੇ ਘਰੇ ਵੀ ਦੇਣੇ ਪੈਂਦੇ ਨੇ, ਕੁਝ ਮੈਂ ਤੈਨੂੰ ਦਿੰਦਾ ਹਾਂ, ਕੋਈ 5,000 ਮੈਂ ਸੇਵਿੰਗ ਲਈ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਰਿਹਾ ਹਾਂ। ਪਰ ਚਰਨਜੀਤ ਕੌਰ ਨੂੰ ਇਹ ਗੱਲਾਂ ਸਮਝ ਨਹੀਂ ਆ ਰਹੀਆਂ ਸੀ। ਸਾਂਝਾ ਪਰਿਵਾਰ ਹੋਣ ਕਾਰਨ ਉਸਨੂੰ ਕੰਮ ਕਰਨਾ ਵੀ ਪੈਂਦਾ ਸੀ। ਉਸਨੂੰ ਬਹੁਤ ਬੁਰਾ ਲੱਗਦਾ। ਉਹ ਕਹਿੰਦੀ, ਮੈਂ ਤੇਰੇ ਘਰ ਵਿੱਚ ਦਿਨ ਰਾਤ ਕੰਮ ਨਹੀਂ ਕਰ ਸਕਦੀ, ਨਾਲੇ ਉੱਪਰੋਂ ਮੈਨੂੰ ਤੂੰ ਆਪਣੀ ਸਾਰੀ ਤਨਖਾਹ ਨਹੀਂ ਦਿੰਦਾ। ਇਸ ਤਰ੍ਹਾਂ ਘਰ ਵਿੱਚ ਕਲੇਸ਼ ਵੱਧਦਾ ਗਿਆ। ਨਿਰਮਲ ਸਿੰਘ ਇਸ ਰਿਸ਼ਤੇ ਨੂੰ ਨਿਭਾਉਣਾ ਚਾਹੁੰਦਾ ਸੀ। ਉਸਨੇ ਚਰਨਜੀਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਕੁਝ ਸਮਾਂ ਤੂੰ ਇਸ ਤਰ੍ਹਾਂ ਇਸ ਘਰ ਵਿੱਚ ਕੱਢ ਲੈ, ਹੌਲੀ-ਹੌਲੀ ਮੇਰੀ ਤਨਖਾਹ ਵੱਧ ਜਾਏਗੀ, ਕਿਉਂਕਿ ਮੈਂ ਹਾਲੇ ਹੁਣੇ ਹੀ ਇਸ ਨੌਕਰੀ ਨੂੰ ਜੁਆਇਨ ਕੀਤਾ ਹੈ। ਹੌਲੀ-ਹੌਲੀ ਸਭ ਕੁਝ ਆਪਣੀ ਜ਼ਿੰਦਗੀ ਵਿੱਚ ਸਹੀ ਹੋ ਜਾਵੇਗਾ। ਮੈਂ ਤੈਨੂੰ ਆਪਣੇ ਵੱਲੋਂ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਮੈਂ ਕੋਸ਼ਿਸ਼ ਕਰਾਂਗਾ। ਮੈਂ ਤੈਨੂੰ ਕੁਝ ਮਹਿੰਗਾ ਨਹੀਂ ਲਿਆ ਕੇ ਦੇ ਸਕਦਾ, ਪਰ ਮੈਂ ਤੈਨੂੰ ਹਰ ਚੀਜ਼ ਦੇ ਲਈ ਤਰਸਣ ਨਹੀਂ ਦੇਵਾਂਗਾ। ਪਰ ਚਰਨਜੀਤ ਕੌਰ ਨੇ ਸਾਰੀਆਂ ਗੱਲਾਂ ਜਿਵੇਂ ਇੱਕ ਕੰਨ ਤੋਂ ਦੂਜੇ ਕੰਨ ਰਾਹੀਂ ਬਾਹਰ ਨਿਕਲ ਰਹੀਆਂ ਹੋਣ। ਹੁਣ ਇੱਕ ਦਿਨ ਚਰਨਜੀਤ ਤੇ ਨਿਰਮਲ ਸਿੰਘ ਵਿੱਚ ਬਹੁਤ ਜ਼ਿਆਦਾ ਲੜਾਈ ਹੋਈ, ਕਲੇਸ਼ ਹੋਇਆ। ਚਰਨਜੀਤ ਆਪਣਾ ਪਰਸ ਚੁੱਕ ਕੇ ਆਪਣੇ ਪਿਓ ਦੇ ਘਰ ਆ ਗਈ, ਉੱਥੇ ਰਹਿਣ ਲੱਗ ਪਈ। ਚਰਨਜੀਤ ਦੇ ਪਿਤਾ ਬਲਕਾਰ ਸਿੰਘ ਨੇ ਆਪਣੀ ਧੀ ਨੂੰ ਬਹੁਤ ਸਮਝਾਇਆ, ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਨਿਰਮਲ ਸਿੰਘ ਬਹੁਤ ਸਮਝਦਾਰ, ਸਾਊ ਤੇ ਕਮਾਊ ਲੜਕਾ ਹੈ। ਬੇਟਾ, ਇੱਕ ਦਿਨ ਉਸ ਦੀ ਤਨਖਾਹ ਬਹੁਤ ਜ਼ਿਆਦਾ ਹੋ ਜਾਣੀ ਹੈ। ਤੈਨੂੰ ਘਰ ਵਿੱਚ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ ਸਭ ਕੁਝ ਮਿਲਦਾ ਹੈ। ਜੋ ਉਸ ਤੋਂ ਹੋ ਰਿਹਾ ਉਹ ਸਭ ਕੁਝ ਤੈਨੂੰ ਦੇ ਰਿਹਾ ਹੈ। ਹੋਰ ਦੱਸ ਬੇਟਾ, ਤੈਨੂੰ ਕੀ ਚਾਹੀਦਾ ਹੈ? ਪਰ ਚਰਨਜੀਤ ਆਪਣੇ ਪਿਤਾ ਨੂੰ ਕਹਿੰਦੀ, ਮੈਂ ਉਸ ਘਰ ਵਿੱਚ ਇੱਕ ਪਲ ਵੀ ਨਹੀਂ ਰਹਿ ਸਕਦੀ ਤੇ ਤੁਸੀਂ ਮੈਨੂੰ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ। ਉਹ ਘਰ ਨਹੀਂ, ਮੇਰੇ ਲਈ ਨਰਕ ਹੈ। ਨਿਰਮਲ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਉਹ ਬਹੁਤ ਜ਼ਿਆਦਾ ਖਰੀਆਂ ਖੋਟੀਆਂ ਗੱਲਾਂ ਆਪਣੇ ਪਿਤਾ ਨੂੰ ਸੁਣਾਉਂਦੀ। ਥੱਕ ਹਾਰ ਕੇ ਬਲਕਾਰ ਸਿੰਘ ਚੁੱਪ ਕਰਕੇ ਬੈਠ ਜਾਂਦਾ। ਬਸ ਇਸੇ ਤਰ੍ਹਾਂ ਹੀ 2 ਮਹੀਨੇ ਬੀਤ ਗਏ। ਨਿਰਮਲ ਵੀ ਚਰਨਜੀਤ ਨੂੰ ਫੋਨ ਕਰਦਾ, ਪਰ ਚਰਨਜੀਤ ਉਸ ਨੂੰ ਫੋਨ ਵਿੱਚ ਬਹੁਤ ਜ਼ਿਆਦਾ ਵੱਧ ਘੱਟ ਗੱਲਾਂ ਕਰਕੇ ਫੋਨ ਕੱਟ ਦਿੰਦੀ। ਇੱਕ ਦਿਨ ਨਿਰਮਲ ਆਪਣੇ ਸਹੁਰੇ ਘਰ ਚਰਨਜੀਤ ਨੂੰ ਲੈਣ ਲਈ ਆਇਆ, ਕਿਉਂਕਿ ਉਹ ਘਰ ਨੂੰ ਵਸਾਉਣਾ ਚਾਹੁੰਦਾ ਸੀ। ਜਦੋਂ ਚਰਨਜੀਤ ਨੇ ਆਪਣੇ ਘਰ ਵਿੱਚ ਨਿਰਮਲ ਨੂੰ ਵੇਖਿਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹ ਨਿਰਮਲ ਨੂੰ ਕਹਿਣ ਲੱਗੀ ਕਿ ਤੂੰ ਮੇਰੇ ਯੋਗ ਹੀ ਨਹੀਂ, ਤੇਰਾ ਮੇਰੇ ਨਾਲ ਕੋਈ ਮੁਕਾਬਲਾ ਨਹੀਂ, ਮੈਂ ਤੇਰੇ ਨਾਲ ਇੱਕ ਪਲ ਵੀ ਨਹੀਂ ਰਹਿ ਸਕਦੀ। ਹੁਣ ਤੱਕ ਚਰਨਜੀਤ ਨੇ ਨਿਰਮਲ ਨੂੰ ਬਹੁਤ ਕੁਝ ਬੁਰਾ ਭਲਾ ਕਿਹਾ ਸੀ, ਪਰ ਉਸਨੇ ਕਦੇ ਵੀ ਇਹਨਾਂ ਗੱਲਾਂ ਨੂੰ ਦਿਲ ਤੇ ਨਹੀਂ ਲਿਆ ਸੀ। ਉਹ ਬਸ ਘਰ ਵਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਅੱਜ ਜੋ ਚਰਨਜੀਤ ਨੇ ਗੱਲਾਂ ਕੀਤੀਆਂ, ਉਹ ਗੱਲਾਂ ਉਸ ਨੂੰ ਆਪਣੇ ਆਤਮ ਸਨਮਾਨ ਨੂੰ ਨੀਵਾਂ ਕਰਨ ਵਾਲੀਆਂ ਲੱਗੀਆਂ। ਉਸ ਦੇ ਮਨ ਨੂੰ ਬਹੁਤ ਠੇਸ ਲੱਗੀ। ਬਸ ਸੁਣਦੇ ਸਾਰ ਹੀ ਉਹ ਉੱਥੋਂ ਚਲਾ ਗਿਆ। ਬਾਅਦ ਵਿੱਚ ਚਰਨਜੀਤ ਨੇ ਉਸ ਨੂੰ ਫੋਨ ਕਰਕੇ ਕਿਹਾ, ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਹੈ। ਨਿਰਮਲ ਨੇ ਵੀ ਫੌਰਨ ਹਾਂ ਕਰ ਦਿੱਤੀ। ਉਸਨੇ ਕਿਹਾ, ਹਾਂ, ਮੈਂ ਵੀ ਤਿਆਰ ਹਾਂ। ਉਸਨੇ ਇੱਕ ਵਕੀਲ ਹਾਇਰ ਕੀਤਾ, ਕਾਗਜ਼ ਬਣਵਾ ਕੇ ਚਰਨਜੀਤ ਦੇ ਘਰ ਭੇਜ ਦਿੱਤੇ। ਗੁੱਸੇ ਵਿੱਚ ਆਈ ਚਰਨਜੀਤ ਨੇ ਵੀ ਦਸਤਖਤ ਕਰ ਦਿੱਤੇ। ਨਿਰਮਲ ਸਿੰਘ ਨੇ ਵੀ ਆਪਣੇ ਸਾਈਨ ਕਰ ਦਿੱਤੇ।
ਜਦੋਂ ਆਖਰ ਕੋਰਟ ਵਿੱਚ ਗਏ ਤਾਂ ਜੱਜ ਸਾਹਿਬ ਨੇ ਚਰਨਜੀਤ ਨੂੰ ਪੁੱਛਿਆ, ਤੁਸੀਂ ਨਿਰਮਲ ਸਿੰਘ ਤੋਂ ਤਲਾਕ ਕਿਉਂ ਲੈਣਾ ਚਾਹੁੰਦੇ ਹੋ? ਚਰਨਜੀਤ ਨੇ ਦੱਸਿਆ, ਇਹ ਇਨਸਾਨ ਮੇਰਾ ਖਰਚ ਨਹੀਂ ਉਠਾ ਸਕਦਾ। ਜੱਜ ਸਾਹਿਬ ਨੇ ਚਰਨਜੀਤ ਨੂੰ ਕਿਹਾ, ਉਹ ਤੈਨੂੰ ਹਰ ਮਹੀਨੇ ਖਰਚ ਵਾਸਤੇ ਪੈਸੇ ਦਿੰਦੇ ਹਨ ਕਿ ਨਹੀਂ? ਚਰਨਜੀਤ ਨੇ ਕਿਹਾ, ਉਹ ਮੈਨੂੰ ਦਿੰਦੇ ਹਨ, ਪਰ ਉਸ ਪੈਸੇ ਨਾਲ ਮੈਂ ਮਹੀਨਾ ਬਤੀਤ ਨਹੀਂ ਕਰ ਸਕਦੀ। ਮੈਂ ਆਪਣੀ ਜ਼ਿੰਦਗੀ ਨੂੰ ਘੁੱਟ-ਘੁੱਟ ਕੇ ਨਹੀਂ ਜੀ ਸਕਦੀ, ਕਿਉਂਕਿ ਖੁਸ਼ੀ ਦੇ ਪਲ ਜਿਉਣ ਦਾ ਅਧਿਕਾਰ ਮੇਰਾ ਵੀ ਹੈ। ਫਿਰ ਨਿਰਮਲ ਕੁਝ ਵੀ ਨਹੀਂ ਕਰ ਸਕਦਾ ਸੀ। ਦੋਵਾਂ ਦਾ ਉਸ ਕੋਰਟ ਵਿੱਚ ਤਲਾਕ ਹੋ ਗਿਆ। 3 ਮਹੀਨੇ ਬੀਤਣ ਤੋਂ ਬਾਅਦ ਚਰਨਜੀਤ ਦੇ ਪਿਤਾ ਬਲਕਾਰ ਸਿੰਘ ਦੀ ਮੌਤ ਹੋ ਗਈ। ਹੁਣ ਚਰਨਜੀਤ ਬਿਲਕੁਲ ਇਕੱਲੀ ਰਹਿ ਗਈ। ਹੁਣ ਉਸਨੇ ਘਰ ਵੀ ਚਲਾਉਣਾ ਸੀ, ਇਸ ਲਈ ਉਸਨੇ ਨੌਕਰੀ ਲਈ ਕਰਨ ਬਾਰੇ ਸੋਚਿਆ। ਬਹੁਤ ਸਾਰੀਆਂ ਇੰਟਰਵਿਊ ਦੇਣ ਤੋਂ ਬਾਅਦ ਉਸਨੂੰ ਇੱਕ ਨੌਕਰੀ ਮਿਲੀ, ਜਿਸ ਦੀ ਤਨਖਾਹ 12,000 ਸੀ। ਫਿਰ ਚਰਨਜੀਤ ਨੇ ਉਸ ਨੌਕਰੀ ਨੂੰ ਜੁਆਇਨ ਕਰ ਲਿਆ। ਪਹਿਲਾਂ ਉਹ ਘਰ ਦਾ ਕੰਮ ਕਰਕੇ ਜਾਂਦੀ, ਫਿਰ ਆਫਿਸ ਜਾਂਦੀ, ਦਿਨ ਰਾਤ ਇਸ ਤਰ੍ਹਾਂ ਕੰਮ ਕਰਦੀ। ਆਫਿਸ ਵਿੱਚ ਵੀ ਕੰਮ ਕਰਨ ਤੋਂ ਬਾਅਦ ਉਸਨੂੰ ਬੌਸ ਵੱਲੋਂ ਝਿੜਕਾਂ ਮਿਲਦੀਆਂ। ਨੌਕਰੀ ਛੱਡ ਨਹੀਂ ਸਕਦੀ ਸੀ, ਕਿਉਂਕਿ ਨੌਕਰੀ ਉਸ ਕੋਲ ਹੋਰ ਹੈ ਨਹੀਂ ਸੀ। ਆਫਿਸ ਵਿੱਚ ਕੰਮ ਕਰਦੇ ਵਰਕਰ ਵੀ ਅਕਸਰ ਉਸ ਦੇ ਤਲਾਕਸ਼ੁਦਾ ਹੋਣ ਦੀਆਂ ਵੰਨ-ਸੁਵੰਨੀਆਂ ਗੱਲਾਂ ਕਰਦੇ, ਜੋ ਚਰਨਜੀਤ ਨੂੰ ਚੰਗੀਆਂ ਨਾ ਲੱਗਦੀਆਂ, ਪਰ ਚੁੱਪ ਕਰਕੇ ਸਹਿ ਲੈਂਦੀ। ਇੱਕ ਤਾਂ ਸਾਰਾ ਦਿਨ ਆਫਿਸ ਵਿੱਚ ਵੀ ਕੰਮ ਕਰਦੀ, ਉੱਤੋਂ ਘਰ ਆ ਕੇ ਉਸਨੂੰ ਖੁਦ ਰੋਟੀ ਪਕਾ ਕੇ ਖਾਣੀ ਪੈਂਦੀ, ਘਰ ਦੀ ਸਾਫ਼ ਸਫਾਈ ਵੀ ਕਰਨੀ ਪੈਂਦੀ। ਦੂਸਰਾ ਹੁਣ ਉਸਨੂੰ ਇਕੱਲਾਪਣ ਵੀ ਸਤਾ ਰਿਹਾ ਸੀ। ਹੁਣ ਚਰਨਜੀਤ ਸੋਚ ਰਹੀ ਸੀ, ਮੈਂ ਨਿਰਮਲ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਸੀ ਕਿ ਤੂੰ ਮੈਨੂੰ ਪੈਸੇ ਦੇ ਰਿਹਾ ਹੈ, ਉਸ ਨਾਲ ਮੇਰਾ ਇੱਕ ਮਹੀਨਾ ਬਤੀਤ ਨਹੀਂ ਕਰ ਸਕਦੀ। ਹੁਣ ਉਸ ਤੋਂ ਘੱਟ ਪੈਸਿਆਂ ਨਾਲ ਮੈਂ ਸਾਰਾ ਘਰ ਚਲਾ ਰਹੀ ਹਾਂ। ਮਿਹਨਤ ਕਰਨੀ ਬਹੁਤ ਔਖੀ ਹੈ। ਐਵੇਂ ਹੀ ਨਿਰਮਲ ਨੂੰ ਆਫਿਸ ਵਿੱਚੋਂ ਝਿੜਕਾਂ ਮਿਲਦੀਆਂ ਹੋਣੀਆਂ ਹਨ। ਉਹ ਮੈਨੂੰ ਘਰ ਵਿੱਚ ਵਰਤਣ ਨੂੰ 15,000 ਰੁਪਏ ਵੀ ਦਿੰਦਾ ਸੀ, ਉੱਪਰੋਂ ਘਰ ਦਾ ਖਰਚ ਤੇ 5,000 ਰੁਪਏ ਸੇਵਿੰਗ ਵੀ ਕਰਦਾ ਸੀ। ਮੈਂ ਹੁਣ ਕੀ ਕਰ ਰਹੀ ਹਾਂ? ਹੁਣ ਉਸ ਨੂੰ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਪਛਤਾਵਾ ਹੋ ਰਿਹਾ ਸੀ। ਚਰਨਜੀਤ ਸੋਚ ਰਹੀ ਸੀ, ਜੇਕਰ ਮੈਂ ਨਿਰਮਲ ਦੀ ਜ਼ਿੰਦਗੀ ਨੂੰ ਉਸ ਦੇ ਨਜ਼ਰੀਏ ਨਾਲ ਵੇਖਿਆ ਹੁੰਦਾ ਜਾਂ ਮੈਂ ਆਪਣੇ ਪਿਓ ਦੀ ਗੱਲ ਨੂੰ ਮੰਨਿਆ ਹੁੰਦਾ, ਤਾਂ ਮੈਂ ਅੱਜ 12,000 ਰੁਪਏ ਲਈ ਧੱਕੇ ਨਹੀਂ ਖਾ ਰਹੀ ਹੁੰਦੀ ਸੀ, ਕਿਉਂਕਿ ਉਸ ਵਕਤ ਨਿਰਮਲ ਮੈਨੂੰ 15,000 ਰੁਪਏ ਵਰਤਣ ਲਈ ਵਰਤਣ ਨੂੰ, ਖਰਚਾ ਅਲੱਗ ਤੋਂ। ਜੇਕਰ ਮੈਂ ਬਿਮਾਰ ਹੋ ਜਾਂਦੀ, ਉਹ ਸਾਰਾ ਘਰ ਦਾ ਕੰਮ ਕਰਦਾ, ਮੇਰੀ ਮਦਦ ਕਰਦਾ, ਰੋਟੀ ਬਾਹਰ ਤੋਂ ਮੰਗਵਾ ਕੇ ਦਿੰਦਾ ਸੀ। ਅੱਜ ਮੈਂ ਇਕੱਲੀ ਸਭ ਨਾਲ ਜੂਝ ਰਹੀ ਹਾਂ, ਮੇਰੀਆਂ ਗਲਤੀਆਂ ਦਾ ਨਤੀਜਾ। ਉੱਧਰੋਂ ਨਿਰਮਲ ਦੀ ਤਨਖਾਹ ਹੁਣ ਵੱਧ ਕੇ 1.5 ਲੱਖ ਹੋ ਚੁੱਕੀ ਸੀ। ਉਸ ਦਾ ਵਧੀਆ ਘਰ ਦੀ ਲੜਕੀ ਨਾਲ ਵਿਆਹ ਹੋ ਚੁੱਕਾ ਸੀ। ਉਸ ਦੇ ਦੋ ਬੱਚੇ ਸੀ। ਹੁਣ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ ਸੀ। ਚਰਨਜੀਤ ਸੰਘਰਸ਼ ਤੇ ਦੁੱਖਾਂ ਨਾਲ ਘੁਲ ਰਹੀ ਸੀ। ਇਹ ਸਭ ਤੋਂ ਵੱਡਾ ਘੁਲ ਰਹੀ ਸੀ। ਇਹ ਸਭ ਤੋਂ ਵੱਡਾ ਹੁਣ ਉਸ ਤੋਂ ਪਛਤਾਵਾ ਹੋ ਰਿਹਾ ਸੀ, ਜੋ ਨਾ ਖਤਮ ਹੋਣ ਵਾਲਾ ਸੀ। ਸੋ ਸਾਨੂੰ ਮਾਂ-ਬਾਪ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਆਪਣੇ ਤੇ ਘਮੰਡ ਨਹੀਂ ਕਰਨਾ ਚਾਹੀਦਾ। ਬੱਚਿਆਂ ਦੇ ਫੈਸਲੇ ਇਸੇ ਕਰਕੇ ਬਹੁਤੀ ਵਾਰ ਗਲਤ ਸਾਬਤ ਹੁੰਦੇ ਨੇ। ਮਾਂ-ਬਾਪ ਦੀ ਸਾਰੀ ਉਮਰ ਦਾ ਤਜਰਬਾ ਹੁੰਦਾ ਹੈ। ਹਰ ਇਨਸਾਨ ਚਾਰੇ ਪਾਸਿਓਂ ਪੂਰਾ ਨਹੀਂ ਹੁੰਦਾ। ਆਪਣੇ ਆਪ ਨੂੰ ਚਾਰੇ ਪਾਸਿਓਂ ਮੁਕੰਮਲ ਸਮਝਣਾ ਨਹੀਂ ਚਾਹੀਦਾ, ਜਿਵੇਂ ਚਰਨਜੀਤ ਖੁਦ ਨੂੰ ਸਮਝਦੀ ਸੀ, ਪਰ ਉਸ ਦੀ ਸੋਚ ਨੇ ਉਸ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਚਰਨਜੀਤ ਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਮੇਰੀ ਇਸ ਕਹਾਣੀ ਦਾ ਉਦੇਸ਼ ਹੈ ਕਿ ਆਪਾਂ ਇਸ ਤੋਂ ਕੁਝ ਸਿੱਖਿਆ ਲਈਏ। ਮੈਂ ਆਸ ਕਰਦੀ ਹਾਂ ਤੁਹਾਨੂੰ ਮੇਰੀ ਇਹ ਕਹਾਣੀ ਅੱਛੀ ਲੱਗੇਗੀ। ਅਗਰ ਤੁਹਾਨੂੰ ਮੇਰੀ ਇਹ ਕਹਾਣੀ ਪਸੰਦ ਆਈ ਤਾਂ please like, subscribe and share to my channel. ਧੰਨਵਾਦ।